ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰੀਆਂ ਗੁਰਸਿੱਖ ਸੰਗਤਾਂ ਨੂੰ ਦੱਸਿਆ ਜਾਂਦਾ ਹੈ ਕਿ ਆਪਣੇ ਸਿੱਖ ਮਾਰਸ਼ਲ ਆਰਟ ਗੱਤਕਾ ਅਕੈਡਮੀ ਦੇ ਵੀਰ ਅਤੇ ਸਾਰੀ ਸੰਗਤ ਡਿਸਟ੍ਰਿਕਟ ਗੱਤਕਾ ਐਸੋਸੀਏਸ਼ਨ ਦੇ ਸਹਿਯੋਗ ਦੇ ਨਾਲ ਮਹਾਨ ਗੁਰਮਤਿ ਸਮਾਗਮ ਕਰਾ ਰਹੀ ਹੈ ਜੀ। ਸੋ ਆਪ ਜੀ ਨੂੰ ਸੱਦਾ ਪੱਤਰ ਦਿੱਤਾ ਜਾਂਦਾ ਹੈ, ਖੁੱਲ੍ਹਾ ਸੱਦਾ ਪੱਤਰ ਹੈ, ਸਾਰੇ ਸੰਗਤਾਂ ਨੇ ਪਹੁੰਚਣਾ। ਦਿਨ 11 ਮਈ ਦਿਨ ਸ਼ਨੀਵਾਰ ਨੂੰ 4:30 ਵਜੇ ਤੋਂ ਲੈ ਕੇ 10 ਵਜੇ ਤੱਕ ਕਥਾ ਕੀਰਤਨ ਹੋਵੇਗਾ ਜੀ, ਜਿਸ ਦੇ ਵਿੱਚ 4:30 ਵਜੇ ਤੋਂ ਲੈ ਕੇ 6:30 ਵਜੇ ਤੱਕ ਸੁਖਮਨੀ ਸਾਹਿਬ ਦੇ ਪਾਠ ਕੀਤੇ ਜਾਣਗੇ। ਫਿਰ ਰਹਿਰਾਸ ਸਾਹਿਬ ਦਾ ਪਾਠ ਹੋਏਗਾ। ਉਸ ਤੋਂ ਬਾਅਦ ਭਾਈ ਰਜਿੰਦਰ ਸਿੰਘ ਜੀ ਮਾਨਸਾ ਵਾਲੇ ਹਜ਼ੂਰੀ ਰਾਗੀ ਸਿੰਘ ਸਭਾ ਕੀਰਤਨ ਕਰਨਗੇ। ਉਸ ਤੋਂ ਬਾਅਦ ਭਾਈ ਨਿਰਭੈ ਸਿੰਘ ਜੀ ਖਾਲਸਾ ਹਜ਼ੂਰੀ ਰਾਗੀ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਕਥਾ ਕੀਰਤਨ ਕਰਨਗੇ ਜੀ। ਉਸ ਤੋਂ ਬਾਅਦ ਭਾਈ ਰਣਧੀਰ ਸਿੰਘ ਜੀ ਚੈਨੇਵਾਲ, ਉਹ ਕਥਾ ਕੀਰਤਨ ਰਾਹੀਂ ਸੰਗਤਾਂ ਨੂੰ ਨਿਹਾਲ ਕਰਨਗੇ ਜੀ। ਸੋ ਸੰਗਤਾਂ ਨੂੰ ਬੇਨਤੀ ਹੈ, ਪਹੁੰਚਣ ਦੀ ਕਿਰਪਾਲਤਾ ਕਰਨੀ। 12 ਮਈ ਦਿਨ ਐਤਵਾਰ ਨੂੰ 10 ਵਜੇ ਤੋਂ ਲੈ ਕੇ ਸ਼ਾਮ 3-4 ਵਜੇ ਤੱਕ ਗੱਤਕੇ ਦੇ ਮੁਕਾਬਲੇ ਹੋਣਗੇ, ਜਿਸ ਦੇ ਵਿੱਚ ਫ੍ਰੀ ਸੋਟੀ, ਸਿੰਗਲ ਸੋਟੀ, ਵਿਅਕਤੀਗਤ ਸਿੰਗਲ ਸੋਟੀ ਦੇ ਮੁਕਾਬਲੇ ਹੋਣਗੇ। ਸੋ ਜਿਸ ਵੀ ਵੀਰ ਭੈਣ ਨੇ ਗੱਤਕੇ ਦੇ ਕੰਪੀਟੀਸ਼ਨ 'ਚ ਭਾਗ ਲੈਣਾ ਹੋਵੇ, ਜਿਸ ਦੇ ਵਿੱਚ ਟੀਮ ਇਵੈਂਟ ਰੱਖੇ ਹਨ ਅੰਡਰ 14, 17, 19, 22, 25 ਦੇ ਸਾਰੇ ਲੜਕੇ ਤੇ ਲੜਕੀਆਂ ਦੇ ਮੁਕਾਬਲੇ ਹੋਣਗੇ। ਸੋ ਇਹ ਗੁਰਮਤਿ ਸਮਾਗਮ ਸਿੱਖ ਮਾਰਸ਼ਲ ਆਰਟ ਗੱਤਕਾ ਦੇ ਵੀਰ ਸੰਗਤ ਦੇ ਸਹਿਯੋਗ ਨਾਲ ਸੋ ਬਹੁਤ ਵਧੀਆ ਉਪਰਾਲਾ ਕਰ ਰਹੇ ਹਨ। ਸੋ ਸੰਗਤਾਂ ਨੂੰ ਬੇਨਤੀ ਹੈ ਜੀ, ਪਹੁੰਚਣ ਦੀ ਕਿਰਪਾਲਤਾ ਕਰਨੀ ਜੀ। ਗਲੀ ਨੰਬਰ 2, ਵਾਰਡ ਨੰਬਰ 7, ਕਚਹਿਰੀ ਰੋਡ, ਮਾਨਸਾ। ਸੋ ਸੰਗਤਾਂ ਨੂੰ ਬੇਨਤੀ ਹੈ ਜੀ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਸੰਗਤਾਂ ਵਿੱਚ ਜਾਗਰੂਕਤਾ ਆਵੇ ਤੇ ਜਿਹੜੇ ਆਪਣੇ ਨੌਜਵਾਨ ਵੀਰ ਜਾਂ ਬੱਚੇ ਬੱਚੀਆਂ ਨੇ ਖੇਡ ਵਾਲੇ ਪਾਸੇ ਆਉਣ, ਚੰਗੇ ਪਾਸੇ। ਜੇ ਕੋਈ ਚੰਗਾ ਉਪਰਾਲਾ ਕਰਦਾ ਤਾਂ ਉਹਦਾ ਸਾਥ ਦੇਣਾ ਚਾਹੀਦਾ। ਸੋ ਵੱਧ ਤੋਂ ਵੱਧ ਪਹੁੰਚਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।